ਸਾਹਿਬ ਦੀ ਵੀ ਸਪੀਕਰ ਸਾਹਿਬ ਬੜੇ ਸਾਡੇ ਰਿਸਪੈਕਟੇਬਲ ਆ, ਉਹਨਾਂ ਦੀ ਵੀ ਸਟੇਟਮੈਂਟ ਸੁਣਾ ਦਿਓ, ਫਿਰ ਮੈਂ ਇਕੱਠਿਆਂ ਦਾ ਤਰਜਮਾ ਕਰ ਦਿੰਦਾ।
ਇਹ ਜੀਵੈ ਪਤ ਲੱਥੀ ਜਾਏ ਸਭ ਹਰਾਮ ਦੇ ਤੱਕ ਸਮਾਏ। ਸਾਡੀ ਪੱਤ ਲਾਹੁਣ ਦੀ ਕੋਸ਼ਿਸ਼ ਕਰਨ ਵਾਲੀਆਂ ਪੰਜਾਬ ਦੀਆਂ ਰਾਜਨੀਤੀ ਪਾਰਟੀਆਂ, ਜਿਨ੍ਹਾਂ ਨੇ ਸਮੇਂ ਸਮੇਂ ਤੇ ਪੰਜਾਬ ਨੂੰ ਸਿਰਫ ਵੋਟ ਰਾਜਨੀਤੀ ਤਹਿਤ ਬਦਲੀ ਕੇ ਬੂਥੇ ਤੱਕ।
ਅਕਾਲੀ ਦਲ ਜਿਹੜਾ ਹੈਗਾ, ਉਹ ਬੇਅਦਬੀਆਂ ਕਰਾਉਣ ਦਾ ਮਾਹਰ ਆ, ਬੇਅਦਬੀਆਂ ਕਰਵਾਉਂਦਾ, ਜਾਣ ਬੁੱਝ ਕੇ ਉਹਦਾ ਪੋਲੀਟੀਕਲ ਫਾਇਦਾ ਲੈਂਦਾ ਹੈਗਾ। ਸੋ ਅੱਜ ਜਿਹੜਾ ਡਰਾਮੇਬਾਜ਼ੀ ਕਰ ਰਿਹਾ ਸੀ ਸੁਖਬੀਰ ਸਿੰਘ ਬਾਦਲ ਦੇ ਬੰਦੇ, ਉਹ ਕਹਿ ਰਹੇ ਸੀ ਕਿ ਸੀਬੀਆਈ ਦੀ ਦੁਆਰਾ ਜਿਹੜੀ ਜਾਂਚ ਆ, ਉਹ ਗਲਤ ਬੰਦ ਹੋਈ ਹੈ, ਜਦਕਿ ਸੈਂਟਰ ਦੇ ਵਿੱਚ ਕੌਣ ਆ? ਸੈਂਟਰ ਦੇ ਵਿੱਚ ਬੀਬਾ ਹਰਸਿਮਰਤ ਕੌਰ ਮਿਨਿਸਟਰ ਨੇਗੇ। ਉਹ ਕਿਉਂ ਨਹੀਂ ਅਮਿਤ ਸ਼ਾਹ ਤੇ ਦਬਾਅ ਪਾ ਕੇ ਦੁਬਾਰਾ ਜਿਹੜੀ ਹੈਗੀ ਜਿਹੜੀ ਜਾਂਚ ਨੂੰ ਕਰਵਾਈ ਹੈਗੀ ਉਹਨਾਂ ਨੇ? ਸੋ ਜਾਂਚ ਜਾਣ ਬੁੱਝ ਕੇ ਜਿਹੜੀ ਹੈਗੀ ਆ, ਜਾਣ ਬੁੱਝ ਕੇ ਜਾਂਚ ਜਿਹੜੀ ਆ, ਅਮਿਤ ਸ਼ਾਹ ਦੇ ਬੰਦਿਆਂ ਨੇ, ਸੀਬੀਆਈ ਨੇ ਜਿਹੜੀ ਹੈਗੀ ਆ, ਅਕਾਲੀ ਦਲ ਦੇ ਹੱਕ 'ਚ ਕੇਸ ਚਲਾਇਆ ਜਾਵੇ, ਇਸ ਗੱਲ ਦੇ ਕਲੋਜ਼ਰ ਰਿਪੋਰਟ ਉਹਨਾਂ ਨੇ ਭਰੀ ਆ।
ਸੰਧਵਾਂ ਸਾਹਿਬ ਦੀ ਵੀ ਸਪੀਕਰ ਸਾਹਿਬ ਬੜੇ ਸਾਡੇ ਰਿਸਪੈਕਟੇਬਲ ਆ, ਉਹਨਾਂ ਦੀ ਵੀ ਸਟੇਟਮੈਂਟ ਸੁਣਾ ਦਿਓ, ਫਿਰ ਮੈਂ ਇਕੱਠਿਆਂ ਦਾ ਤਰਜਮਾ ਕਰ ਦਿੰਦਾ।
ਇਹ ਜੀਵੈ ਪਤ ਲੱਥੀ ਜਾਏ ਸਭ ਹਰਾਮ ਦੇ ਤੱਕ ਸਮਾਏ। ਸਾਡੀ ਪੱਤ ਲਾਹੁਣ ਦੀ ਕੋਸ਼ਿਸ਼ ਕਰਨ ਵਾਲੀਆਂ ਪੰਜਾਬ ਦੀਆਂ ਰਾਜਨੀਤੀ ਪਾਰਟੀਆਂ, ਜਿਨ੍ਹਾਂ ਨੇ ਸਮੇਂ ਸਮੇਂ ਤੇ ਪੰਜਾਬ ਨੂੰ ਸਿਰਫ ਵੋਟ ਰਾਜਨੀਤੀ ਤਹਿਤ ਬਦਲੀ ਕੇ ਬੂਥੇ ਧੱਕਣ ਦੀ ਕੋਸ਼ਿਸ਼ ਕੀਤੀ, ਉਸੇ ਰਾਹ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵੀ ਚੱਲ ਰਹੀ ਹੈ। ਤੁਸੀਂ ਦੇਖੋ, ਕੁੰਵਰ ਵਿਜੇ ਪ੍ਰਤਾਪ ਦੀ ਜਿਹੜੀ ਐਸਆਈਟੀ ਹੈ, ਉਹ ਵੀ ਡੇਰਾ ਸਿਰਸਾ ਦੇ ਆਲੇ ਦੁਆਲੇ ਘੁੰਮਦੀ ਰਹੀ ਬੇਅਦਬੀ ਕਾਂਡ ਦੇ ਵਿੱਚ। ਉਸ ਤੋਂ ਪਹਿਲਾਂ ਰਣਜੀਤ ਸਿੰਘ ਖੱਟੜਾ ਨੇ ਜਿਹੜੀ ਉਹਨਾਂ ਦੀ ਐਸਆਈਟੀ ਸੀ, ਉਹਦੇ ਵਿੱਚ ਵੀ ਡੇਰਾ ਮੁਖੀ ਦਾ ਨਾਮ ਬੜਾ ਉੱਭਰ ਕੇ ਸਾਹਮਣੇ ਆਇਆ ਸੀ। ਲੇਕਿਨ ਜਿਸ ਤਰ੍ਹਾਂ ਵੋਟਾਂ ਤੋਂ ਪਹਿਲਾਂ ਸੁਖਬੀਰ ਸਿੰਘ ਬਾਦਲ ਨੇ ਕੇਸ ਵਾਪਸ ਲੈ ਲਏ ਸੀ, ਵਿਸਾਖ ਕੇਸ ਜਿਹੜਾ ਸੀਗਾ ਬਠਿੰਡੇ ਵਾਲਾ, ਉਸੇ ਤਰੀਕੇ ਨਾਲ ਕੈਪਟਨ ਅਮਰਿੰਦਰ ਸਿੰਘ ਦੀ ਬਣਾਈ ਹੋਈ ਨਵੀਂ ਸਰ ਜਿਹੜੀ ਐਸਆਈਟੀ ਹੈ, ਉਹਦੇ ਵਿੱਚ ਉਹਦਾ ਜ਼ਿਕਰ ਤੱਕ ਨਹੀਂ ਕੀਤਾ ਗਿਆ ਡੇਰਾ ਮੁਖੀ ਦਾ। ਔਰ ਇੱਥੋਂ ਇਹ ਲੱਗਦਾ ਵੀ ਸਿਰਫ ਤੇ ਸਿਰਫ ਵੋਟ ਰਾਜਨੀਤੀ ਦਾ ਇਹ ਸਭ ਕੁਝ ਹੋ ਰਿਹਾ। ਔਰ ਮੈਂ ਇਹਦੇ ਨਾਲ ਹੀ ਇਹ ਪੁੱਛਣਾ ਚਾਹੁੰਦਾ ਵੀ ਪੰਜਾਬ ਦੇ ਨਿੱਕੇ ਨਿੱਕੇ ਬੱਚਿਆਂ ਨੂੰ ਮਾਰਨ ਵਾਲਾ ਜਿਹੜਾ ਮੌੜ ਬੰਬ ਧਮਾਕਾ ਸੀ ਸਾਢੇ ਚਾਰ ਸਾਲ ਬਾਅਦ, ਉਹਦੀ ਜਾਂਚ ਕਿੱਥੇ ਹੈ? ਸਰਦਾਰ ਸੁਖਬੀਰ ਸਿੰਘ ਬਾਦਲ ਤੇ ਸਰਦਾਰ ਨਵਜੋਤ ਸਿੰਘ ਸਿੱਧੂ ਉਹਦੇ ਬਾਰੇ ਕਿਉਂ ਨਹੀਂ ਬੋਲਦੇ? ਉਹ ਕੈਪਟਨ ਅਮਰਿੰਦਰ ਸਿੰਘ ਦਾ ਕਟਹਿਰੇ 'ਚ ਹੈਗੇ ਹੈਗੇ ਆ, ਇਹਨਾਂ ਦੇ ਸੋ ਕਾਲਡ ਵਿਰੋਧੀ, ਵੈਸੇ ਵਿਰੋਧੀ ਤਾਂ ਹੈ ਨਹੀਂ, ਇਕੱਠੇ ਰਲ ਕੇ ਪੰਜਾਬ ਨੂੰ ਲੁੱਟਣ ਵਾਲੀ, ਸਾਨੂੰ ਲੜਾਉਣ ਵਾਲੀ, ਸਾਨੂੰ ਮਰਾਉਣ ਵਾਲੀ, ਸਾਨੂੰ ਮਾਰਨ ਵਾਲੀ ਰਾਜਨੀਤੀ ਕਰਦੇ ਆ। ਉਹਦੇ ਬਾਰੇ ਇਹ ਬੋਲਣ, ਆਪਦਾ ਸਟੈਂਡ ਸਪਸ਼ਟ ਕਰਨ, ਕਿਉਂਕਿ ਜਿਹੜੀ ਨਵੀਂ ਐਸਆਈਟੀ ਹੈ, ਜਿਹੜੀ ਸਰਕਾਰ ਨੇ ਕਹਿ ਕੇ ਬਣਾਈ ਵੀ ਹੁਣੇ ਜਾਂਚ ਕਰ ਦੂਗੀ, ਸਾਢੇ ਚਾਰ ਸਾਲ ਕੁਝ ਨਹੀਂ ਕੀਤਾ, ਉਹਨੇ ਵੀ ਉਹਦੇ ਚ ਨਾਂ ਹੀ ਕੱਢ ਦਿੱਤਾ ਡੇਰਾ ਮੁਖੀ ਦਾ। ਇਹ ਬਹੁਤ ਮੰਦਭਾਗਾ, ਕਿਉਂਕਿ ਜਿਹੜੀ ਗੱਲ ਚੱਲੀ, ਗੱਲ ਤਾਂ ਉੱਥੋਂ ਹੀ ਚੱਲੀ ਹੈ।
ਇੱਕ ਫੂਲਕਾ ਸਾਹਿਬ ਵਾਲੀ ਵੀ ਸੁਣਾਈ ਦਿਓ, ਕਿਉਂਕਿ ਲੱਗਦੇ ਹੱਥੋਂ ਵੀ ਚੰਗੀ ਹੁੰਦੀ। ਮੈਂ ਕਿਹਾ ਚਲੋ ਬਹੁਤਾ ਕਾਹਨੂੰ ਇਹਦੇ ਵਿੱਚ।
ਸੋ ਮੈਂ ਤਾਂ ਇਹਨਾਂ ਦੇ ਸਾਢੇ ਤਿੰਨ ਸਾਲ ਦੀ ਕਾਰਗੁਜ਼ਾਰੀ ਜਿਹੜੀ ਆ, ਮੈਂ ਇਸ ਕਰਕੇ ਦੀ ਸੀਕੁਐਂਸ ਬਣਾਈ ਆ। ਮੈਂ ਇਹਨਾਂ ਨੂੰ ਤਾਂ ਅਸਲੀ ਗੱਲ ਹੈ ਕੇਜਰੀਵਾਲ ਦਾ ਇਹ ਵੀ ਸੁਨੇਹਾ ਆ ਵੀ ਬਾਬੇ ਰਾਮ ਰਹੀਮ ਬਾਰੇ ਜਾਂ ਇਸ ਬੇਅਦਬੀਆਂ ਬਾਰੇ ਕੋਈ ਬੰਦਾ ਇਹਨਾਂ ਦਾ ਐਮਐਲਏ ਗੱਲ ਨਹੀਂ ਕਰ ਸਕਦਾ। ਆ ਮੈਂ ਤਾਂ ਚਿੱਠੀਆਂ ਵੀ ਤੁਹਾਡੇ ਨਾਲ ਸ਼ੇਅਰ ਕਰ ਲੈਣਾ, ਜਿਹਨੂੰ ਵੀ ਚਾਹੀਦੀਆਂ ਹੋਈਆਂ ਮੇਰੇ ਕੋਲ ਪਈਆਂ ਸਾਰੀਆਂ। ਐਜ਼ ਐਮਐਲਏ ਇਹਨਾਂ ਦੇ ਜਿਹੜੇ ਪਚਾਨਵੇਂ ਛਿਆਨਵੇਂ ਐਮਐਲਏ ਆ, ਇਹਨਾਂ ਨੇ ਅੱਜ ਤੱਕ ਕਿਤੇ ਇਹਦੇ ਤੇ ਕੋਈ ਗੱਲ ਕੀਤੀ ਹੋਵੇ? ਮੈਂ ਕਹਿੰਦਾ ਇਹ ਕੇਜਰੀਵਾਲ ਜਾਂ ਭਗਵੰਤ ਮਾਨ ਨੂੰ ਤਾਂ ਕੀ ਪੁੱਛ ਸਕਦੇ ਆ, ਇਹ ਅਮਨ ਅਰੋੜਾ ਔਰ ਕੁਲਤਾਰ ਸੰਧਵਾਂ ਜੀ ਔਰ ਹਰਪਾਲ ਸਿੰਘ ਚੀਮਾ ਜੀ ਇਹ ਆਪਣੇ ਟਵਿੱਟਰ ਹੈਂਡਲ ਤੇ ਦੁਆਰਾ ਸ਼ੇਅਰ ਕਰ ਦੇਣ, ਨਹੀਂ ਤਾਂ ਮੈਂ ਤਾਂ ਸ਼ੇਅਰ ਕਰੂੰਗਾ ਇਹ। ਲੇਕਿਨ ਇਹ ਅੱਜ ਸਾਢੇ ਤਿੰਨ ਸਾਲ ਬੀਤ ਜਾਣ ਦੇ ਬਾਵਜੂਦ ਵੀ ਇੱਕ ਨਵਾਂ ਬਿੱਲ ਲੈ ਕੇ ਆ ਗਏ। ਅਸਲੀ ਗੱਲ ਹੈ ਇਨਸਾਫ ਕੀ ਹੈ? ਇਨਸਾਫ ਤਾਂ ਕਿਸੇ ਜਾਤ ਨੂੰ ਨਹੀਂ ਪੁੱਛਦਾ, ਕਿਸੇ ਧਰਮ ਨੂੰ ਨਹੀਂ ਪੁੱਛਦਾ, ਕਿਸੇ ਅਮੀਰ ਨੂੰ ਨਹੀਂ ਪੁੱਛਦਾ, ਕਿਸੇ ਗਰੀਬ ਨੂੰ ਨਹੀਂ ਪੁੱਛਦਾ। ਅਸਲੀ ਗੱਲ ਹੈ ਇਨਸਾਫ ਤਾਂ ਉਹ ਹੁੰਦਾ। ਤੇ ਅੱਜ ਖਾਸ ਕਰਕੇ ਕਿਉਂਕਿ ਜਦੋਂ ਕੈਪਟਨ ਅਮਰਿੰਦਰ ਸਿੰਘ ਸਲੋ ਹੋਇਆ ਤੇ ਇਹਦੇ 'ਚ ਕੋਈ ਦੋ ਰਾਵਾਂ ਨਹੀਂ, ਇਹ ਸਾਰਾ ਕੁਝ ਅਸੀਂ ਫਿਰ ਕੈਪਟਨ ਅਮਰਿੰਦਰ ਸਿੰਘ ਨੂੰ ਲਾਹ ਕੇ ਜਿੱਥੇ ਜਿੱਥੇ ਵੀ ਜੋ ਜੋ ਕਰ ਸਕਦੇ ਸੀ ਉਹ ਕੀਤਾ। ਔਰ ਮੈਂ ਇਸ ਗੱਲ ਤੇ ਹੈਰਾਨ ਹਾਂ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਪੱਚੀ ਮਿੰਟ ਦੀ ਪ੍ਰੈਸ ਕਾਨਫਰੰਸ ਕੀਤੀ, ਪੱਚੀ ਮਿੰਟ ਦੀ ਪ੍ਰੈਸ ਕਾਨਫਰੰਸ ਕੀਤੀ ਤੇ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਦੋ ਹਜ਼ਾਰ ਪੱਚੀ ਤੱਕ ਮੈਨੂੰ ਨਹੀਂ ਲੱਗਦਾ ਕਦੀ ਇੱਕ ਵਾਰੀ ਵੀ ਡੇਰਾ ਸੌਦਾ ਸਾਧ ਦਾ ਕਿਤੇ ਨਾਂ ਤੱਕ ਵੀ ਲਿਆ ਹੋਵੇ। ਜੇ ਜੇ ਕਿਸੇ ਨੇ ਲਿਆ ਹੋਵੇ ਤਾਂ ਮੈਨੂੰ ਦੱਸ ਦਿਓ ਭਰਾਵਾ, ਮੈਂ ਆਪਣੀ ਗਲਤੀ ਮੰਨ ਲੂੰਗਾ ਵੀ ਹਾਂ ਵੀ ਮੈਂ ਕੀ ਵਿਧਾਨ ਸਭਾ 'ਚ ਸੱਚ ਬੋਲ ਦਿੱਤਾ। ਇੰਨੀ ਗੱਲ ਹੀ ਹੈ ਨਾ, ਮੈਂ ਇੰਨੀ ਗੱਲ ਹੀ ਕਹੀ ਆ ਵੀ ਹਾਂ ਵੀ ਜਦੋਂ ਜਦੋਂ ਜਿੱਥੇ ਜਿੱਥੇ ਜੋ ਜੋ ਹੋਇਆ, ਔਰ ਸਿਰਫ ਤੇ ਸਿਰਫ ਬਈ ਸਾਡੀ ਬਠਿੰਡਾ ਸੀਟ ਜਿਹੜੀ ਆ ਉਹ ਕਾਇਮ ਰਹਿਣੀ ਚਾਹੀਦੀ ਆ, ਪੰਥ ਜਿੱਥੇ ਮਰਜ਼ੀ ਜਾਵੇ। ਜਿਸ ਘਰ ਦੇ ਵਿੱਚ ਪੱਚੀ ਸਾਲ ਪੰਥ ਦੇ ਨਾਂ ਤੇ ਸਰਕਾਰ ਆਈ ਹੋਵੇ ਤੇ ਅੱਜ ਉਹਦੇ ਹਾਲਾਤ ਇਹ ਹੋਣ, ਫਿਰ ਚਲੋ ਇਹ ਚਲੇ ਗਏ ਕਿਉਂਕਿ ਉਸ ਪ੍ਰਮਾਤਮਾ ਦੀ ਕਚਹਿਰੀ 'ਚ ਹਰਮੰਦਰ ਸਾਹਿਬ ਚਲੇ ਗਏ, ਸਾਡੇ ਅਕਾਲ ਤਖਤ ਸਾਹਿਬ ਤੇ ਇਹਨਾਂ ਨੇ ਉੱਥੇ ਕਿਹਾ ਵੀ ਹਾਂ ਵੀ ਸਾਡੇ ਕੋਲ ਗਲਤੀਆਂ ਤਾਂ ਹੋਈਆਂ। ਅੱਛਾ, ਲੇਕਿਨ ਉੱਥੋਂ ਵੀ ਮੁਨਕਰ ਹੋ ਗਏ।
ਮੈਂ ਤਾਂ ਜਦੋਂ ਇਹਨਾਂ ਦੀ ਉਧਰ ਪ੍ਰੈਸ ਕਾਨਫਰੰਸ ਕਰ ਰਹੇ ਸੀਗੇ, ਕੀ ਉਹਨਾਂ ਦਾ ਨਾਮ, ਅਕਾਲੀ ਦਲ ਦੇ ਲੀਡਰ ਹੀ ਪਰਮ ਸਿੰਘ, ਪਰਮਬੰਸ ਸਿੰਘ ਬੰਟੀ ਰੋਮਾਣਾ, ਉਹ ਕਹਿੰਦੇ ਵੀ ਜਿਹੜਾ ਮਲਕੇ ਦੇ ਵਿੱਚ ਜਿਹੜੀ ਬੇਅਦਬੀ ਹੋਈ ਸੀ ਤੇ ਉਹਦੇ ਜਿਹੜੇ ਦੋਸ਼ੀਆਂ ਨੂੰ ਸਜ਼ਾ ਜਿਹੜੀ ਉਹ ਦਵਾਈ ਹੈ, ਲੇਕਿਨ ਸੇਮ ਤਾਂ ਸਿੱਟ ਸੀਗੀ ਖੱਟੜੇ ਦੀ ਸਿੱਟ, ਉਹਨੇ ਉਹਨੇ ਉਹ ਇਨਵੈਸਟੀਗੇਸ਼ਨ ਕੀਤੀ ਸੀ, ਉਹਨੇ ਮੌੜ ਬਲਾਸਟ ਇਨਵੈਸਟੀਗੇਸ਼ਨ ਕੀਤਾ ਸੀ। ਅੱਜ ਤੱਕ ਕਦੀ ਬਾਦਲ ਸਾਹਿਬ, ਅੱਜ ਤੱਕ ਕਦੀ ਬੀਜੇਪੀ ਨੂੰ ਵੀ ਪੁੱਛਿਆ? ਤੁਹਾਡੀ ਭਾਈਵਾਲ ਪਾਰਟੀ ਸੀ, ਅੱਜ ਤੱਕ ਕਦੀ ਉਹਨਾਂ ਨੂੰ ਵੀ ਇਹਦੇ ਬਾਰੇ ਚਾਨਣ ਕਰਾਇਆ ਵੀ ਅਸਲੀ ਇਹਦੇ ਪਿੱਛੇ ਤਾਕਤਾਂ ਕਿਹੜੀਆਂ? ਤੇ ਮੈਂ ਹੁਣ ਭਗਵੰਤ ਮਾਨ ਨੂੰ ਵੀ ਪੁੱਛਣਾ ਚਾਹੁੰਦਾ, ਕਿਉਂਕਿ ਅਸੀਂ ਕੀ ਜਸਟਿਸ ਮੰਗਦੇ ਆ ਯਾਰ, ਹੋਰ ਕੀ ਮੰਗਦੇ ਆ? ਔਰ ਇਹਨਾਂ ਨੇ ਸਮੇਂ-ਸਮੇਂ ਤੇ ਜਿਹੜੀਆਂ ਜਿਹੜੀਆਂ ਵੀ ਆਵਾਜ਼ਾਂ ਜਿਹੜੀਆਂ ਉਹ ਕਿਤੇ ਡੀਪਲੀ ਕੰਸਰਨ ਰੱਖਦੀਆਂ, ਤੇ ਉਹ ਕਦੀ ਵੀ ਉਹਦੇ ਤੇ ਇਹਨਾਂ ਨੇ ਉਹਨੂੰ ਹਮੇਸ਼ਾ ਇਹਨਾਂ ਦਾ ਸੋਸ਼ਲ ਮੀਡੀਆ ਇਕੱਠੇ ਹੋ ਕੇ ਟੱਕਰਦੇ ਆ। ਅੱਛਾ, ਮੈਨੂੰ ਕੋਈ ਇਹਨਾਂ ਦੀ ਇਹਨਾਂ ਦੀ ਬਹੁਤੀ ਪਰਵਾਹ ਨਹੀਂ ਹੈ, ਸੱਚੀ ਗੱਲ, ਕਿਉਂਕਿ ਮੈਨੂੰ ਐ ਲੱਗਦਾ ਕਿ ਲੀਡਰ ਸਿਰਫ ਵਿਆਹਾਂ ਭੋਗਾਂ ਲਈ ਆ। ਲੀਡਰ ਸਿਰਫ, ਅੱਜ ਹਾਲਾਤ ਕਿੱਥੇ ਚਲੇ ਗਏ ਸਾਡੇ ਪੰਜਾਬ ਦੇ ਕਿ ਲੋਕੀ ਪੋਲੀਟੀਕਲ ਸਿਸਟਮ ਤੇ ਵਿਸ਼ਵਾਸ ਕਰਨਾ ਛੱਡ ਗਏ। ਅੱਜ ਇੱਥੋਂ ਤੱਕ ਹਾਲਾਤ ਜਿਹੜੇ ਆ ਉਹ ਚਲੇ ਗਏ ਆ। ਔਰ ਮੈਨੂੰ ਸਿਰਫ ਇੰਨੀ ਗੱਲ ਹੈ ਕਿ ਜਿਹੜੀਆਂ ਸਾਰੀਆਂ ਇਨਵੈਸਟੀਗੇਸ਼ਨਸ ਆ, ਉਹ ਜੇ ਡੇਰਾ ਸੌਦਾ ਸਾਧ ਵੱਲ ਨੂੰ ਜਾਂਦੀਆਂ ਤੇ ਬੀਜੇਪੀ ਰੋਜ਼ ਇਹਨਾਂ ਨੂੰ ਪੈਰੋਲ ਤੇ ਬਾਹਰ ਲੈ ਕੇ ਆਉਂਦੀ ਆ। ਆ ਹੁਣ ਫੇਰ ਵੀ ਮੈਨੂੰ ਲੱਗਦਾ ਇਹਨਾਂ ਦੀ ਗੱਠਜੋੜ ਦੀ ਕੋਈ ਨਵੀਂ ਗੱਲ ਹੁਣ ਜੀ ਚੱਲ ਰਹੀ ਹੈ। ਸੁਖਬੀਰ ਸਿੰਘ ਬਾਦਲ ਇਹ ਕਹਿੰਦਾ ਸੀ ਕਿ ਪੰਜਾਬ ਦੇ ਖਿਲਾਫ ਬਹੁਤ ਵੱਡੀ ਸਾਜ਼ਿਸ਼ ਹੈ, ਸੀਗੀ, ਹੈਗੀ ਆ, ਪਰ ਤੁਸੀਂ ਫਿਰ ਕਿੱਥੇ ਖੜੇ ਹੋ? ਸਿਰਫ ਸੱਤਾ। ਮੈਂ ਕਹਿੰਦਾ ਇਹੋ ਜਿਹੀ ਸੱਤਾ ਤੋਂ ਲੈਣਾ ਕੀ ਆ ਜਿੱਥੇ ਪੰਜਾਬ ਮਾੜੇ ਪਾਸੇ ਨੂੰ ਤੁਰ ਪਵੇ? ਔਰ ਇਹ ਗੁਰੂਆਂ ਪੀਰਾਂ ਫਕੀਰਾਂ ਦੀ ਧਰਤੀ ਆ, ਤੇ ਜੇ ਅਸੀਂ ਇੱਥੇ ਇਨਸਾਫ ਨਹੀਂ ਦਵਾ ਸਕਦੇ, ਅਸੀਂ ਇੱਥੇ ਇਹਦੇ ਤੋਂ ਰਾਜਨੀਤੀ ਤੋਂ ਇਸ ਇਸ਼ੂ ਤੇ ਵੀ ਨਹੀਂ ਪਰਾਂ ਹੋ ਸਕਦੇ। ਮੈਂ ਤਾਂ ਅੱਜ ਇਸ ਕਰਕੇ ਤੁਹਾਡੇ ਨਾਲ, ਔਰ ਇਹਨਾਂ ਦੀ ਆ ਜਿਹੜੀ ਆਮ ਆਦਮੀ ਪਾਰਟੀ ਆ, ਇਹਨਾਂ ਦੀ ਸਮੁੱਚੀ ਟੀਮ ਆ, ਜਿਹੜੇ ਤਿੰਨ ਤਾਂ ਮੈਂ ਤਿੰਨਾਂ ਦੀ ਤਾਂ ਵੀਡੀਓ ਦਿਖਾਤੀ ਇਹਨਾਂ ਦਾ, ਕੇਜਰੀਵਾਲ, ਸਿਸੋਦੀਆ, ਭਗਵੰਤ ਮਾਨ। ਬਈ ਤੁਸੀਂ ਤਾਂ ਇਹ ਗੱਲ ਕਹਿੰਦੇ ਸੀ ਵੀ ਹਾਂ ਵੀ ਇਹ ਤਾਂ ਇਹ ਸਾਰਾ ਇਨਸਾਫ ਮਿਲਣਾ ਚਾਹੀਦਾ, ਤੁਸੀਂ ਕੀ ਕੀਤਾ? ਟਰਾਂਸਫਰ ਕੇਸ ਬਾਹਰ ਕਰਾਏ। ਤੁਸੀਂ ਕੀ ਕੀਤਾ? ਅੱਜ ਤੱਕ ਉਹਦੇ ਤੇ ਗੱਲ ਨਹੀਂ ਹੋਈ ਔਰ ਢਾਈ ਸਾਲ ਜਿਹੜੀ ਆ ਪ੍ਰੋਸੀਕਿਊਸ਼ਨ ਸੈਂਕਸ਼ਨ ਨਹੀਂ ਦਿੱਤੀ। ਤੇ ਇਹ ਜਿਹੜੇ ਸਾਰੇ, ਕਿਉਂਕਿ on the floor of the house ਜਿਹੜਾ ਝੂਠ।